ਤੋਂ ਇਹਨੇ ਡਿਊਟੀ ਆ ਜੀਤਗੜ੍ਹ ਜੀ, ਕਿਸੇ ਦੀ ਹਸਨਪੁਰ ਆ।
ਨਹੀਂ, ਡਿਊਟੀ ਤਾਂ ਜੀ ਊਂ ਹਸਨਪੁਰ ਹੋਣੀ ਹੈ ਜਿਹੜੀ।
ਖੁਦ ਵੀ ਇਹ ਆਪਦੀਆਂ ਹਰਕਤਾਂ ਤੋਂ ਸਰਕਾਰ ਬਾਜ ਨਹੀਂ ਆਉਂਦੀ ਹੈਗੀ। ਕਦੇ ਬਿਜਲੀ ਵਾਲਿਆਂ ਨੂੰ ਭੇਜ ਦਿੰਦੀ ਹੈ ਚੈੱਕ ਕਰਨ, ਕਦੇ ਕਿਸੇ ਪਟਵਾਰੀ ਨੂੰ ਭੇਜ ਦਿੰਦੀ ਆ, ਕਦੇ ਕਿਸੇ ਨੂੰ ਭੇਜ ਦਿੰਦੀ ਆ। ਸਾਡਾ ਪਿੰਡ ਪੂਰਾ ਐਕਟਿਵ ਆ।
ਅਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਉਰੋਂ ਜਲਦੀ ਤੋਂ ਜਲਦੀ ਛੁਡਾਇਆ ਜਾਵੇ ਅਤੇ ਮੌਕੇ 'ਤੇ ਪਿੰਡ ਵਾਸੀਆਂ ਨੇ ਸਾਡਾ ਘਿਰਾਓ ਕੀਤਾ ਗਾ ਜੀ।
ਕੱਲ੍ਹ ਦੀ ਲੋਕੇਸ਼ਨ ਆ ਜੀ ਉਹਦਾ। ਆਪਾਂ ਜਿਵੇਂ ਆਪਾਂ ਮੈਂ ਨਾ ਇੱਥੇ ਵੀ ਕੱਲ੍ਹ ਕਿਹੜਾ ਪਿੰਡ ਆ ਉਹ, ਅੱਜ ਤਾਂ ਕੋਈ ਆਈ ਨਹੀਂ, ਤਾਂ ਕੱਲ੍ਹ ਦੀ ਹੈ।
ਜੀ ਪਿੰਡ ਗੁਰਨੇ ਖੁਰਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅੱਜ ਪੰਜਵੀਂ ਛੇਵੀਂ ਵਾਰ ਜਿਹੜੇ ਅੱਗ ਵਾਲੇ ਮੁਲਾਜ਼ਮ ਇੱਥੇ ਨਿਊਡਲ ਆਏ ਸੀਗੇ ਅਫਸਰ, ਉਹ ਘੇਰੇ ਹੋਏ ਨੇਗੇ। ਪਿਛਲੇ ਸਮੇਂ 'ਚ ਅਸੀਂ ਇੱਕ ਦਿਨ S D O S D M ਆਇਆ ਸੀਗਾ ਬੁਢਲਾਡੇ ਦਾ, ਉਹ ਵੀ ਘੇਰਿਆ ਸੀ, ਨਾਲ ਡਿਪਟੀ ਸਾਹਿਬ ਸੀਗੇ। ਉਹਨਾਂ ਨੂੰ ਵੀ ਇਹੀ ਪੁੱਛਿਆ ਸੀ ਵੀ ਤੁਸੀਂ ਪ੍ਰੋਪਰ ਹੱਲ ਕਰੋ ਕੋਈ ਪਰਾਲੀ ਦਾ, ਅਤੇ ਨਾ ਸਾਡੇ ਪਿੰਡ ਦੇ ਵਿੱਚ ਕੋਈ ਬੇਲਰ ਹੈ ਅਤੇ ਨਾ ਕੋਈ ਪਰਾਲੀ ਚੱਕਣ ਦਾ, ਨਾ ਕੋਈ ਲਿਜਾਣ ਦਾ ਸਰਕਾਰ ਵੱਲੋਂ ਕੋਈ ਸਰਵੇਖਣ ਨਹੀਂ ਕਰਿਆ ਗਿਆ ਅੱਜ ਤੱਕ ਇੱਥੇ। ਅਤੇ ਸਾਡੇ ਲਵੇ ਦੋ ਦੋ ਚਾਰ ਚਾਰ ਕਿੱਲਿਆਂ ਵਾਲੇ ਸਾਡੇ ਕਿਸਾਨ ਨੇ ਉਰੇ, ਕਿਸੇ ਲਈ ਕੋਈ ਐਂ ਵੀ ਬਾਹਲੀ ਜ਼ਮੀਨ ਤਾਂ ਹੈ ਨਹੀਂ, ਕੋਈ ਪੰਜਾਹ ਕਿੱਲਿਆਂ ਦਾ ਸੌ ਦਾ ਮਾਲਕ ਹੋਵੇ ਵੀ ਆਪਦਾ ਵੱਡਾ ਸੰਦ ਲੈ ਆਵੇ। ਸੋ ਇਹਨਾਂ ਨੂੰ ਅਸੀਂ ਕਹਿ ਦਿਓ ਤੁਸੀਂ ਕਿੱਥੇ ਕਹਿੰਦੇ ਹੋ ਪਰਾਲੀ ਅਸੀਂ ਉੱਥੇ ਰੱਖੇ ਹੋਣੇ ਆ, ਜਿੱਥੇ ਕਹੋਗੇ ਉਸ ਜਗ੍ਹਾ 'ਤੇ ਸਿੱਟੇ ਹੋਣੇ ਆ ਭਾਈ, ਸਾਡੇ ਲਈ ਕੋਈ ਇੰਤਜ਼ਾਮ ਨਹੀਂ। ਸੋ ਉਹਦੇ ਬਾਵਜੂਦ ਵੀ ਇਹ ਆਪਦੀਆਂ ਹਰਕਤਾਂ ਤੋਂ ਸਰਕਾਰ ਬਾਜ ਨਹੀਂ ਆਉਂਦੀ ਹੈਗੀ। ਕਦੇ ਬਿਜਲੀ ਵਾਲਿਆਂ ਨੂੰ ਭੇਜ ਦਿੰਦੀ ਹੈ ਚੈੱਕ ਕਰਨ, ਕਦੇ ਕਿਸੇ ਪਟਵਾਰੀ ਨੂੰ ਭੇਜ ਦਿੰਦੀ ਆ, ਕਦੇ ਕਿਸੇ ਨੂੰ ਭੇਜ ਦਿੰਦੀ ਆ। ਸਾਡਾ ਪਿੰਡ ਪੂਰਾ ਐਕਟਿਵ ਆ, ਅਸੀਂ ਉਹਦੀ ਬੇਗਾਨਾ ਬੰਦਾ ਦੇਖ ਕੇ ਸਾਡੇ ਪਿੰਡ 'ਚ ਅਸੀਂ ਘੇਰ ਲੈਂਦੇ ਹਾਂ। ਪਹਿਲੇ ਦਿਨ ਤਾਂ ਐਸ ਡੀ ਐਮ ਸਾਹਿਬ ਆਪ ਅੱਧਾ ਘੰਟੇ ਤੱਕ ਘਿਰਾਓ ਤੋਂ ਬਾਅਦ ਇੱਥੇ ਹੱਥ ਬੰਨ੍ਹ ਕੇ ਗਏ ਸੀਗੇ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਦੇ। ਉਸ ਤੋਂ ਬਾਅਦ ਫੇਰ ਮੁਲਾਜ਼ਮ ਆਏ, ਪੁਲਿਸ ਮੁਲਾਜ਼ਮ ਸੀਗੇ, ਨਾਲ ਨਗਰ ਕੌਂਸਲ ਵਾਲੇ ਸੀਗੇ ਬੁਢਲਾਡੇ ਦੇ, ਉਹ ਅਸੀਂ ਘੇਰ ਕੇ ਉਹਦੇ ਐਸ ਐਚ ਓ ਸਾਹਿਬ ਲੈ ਕੇ ਗਏ ਸੀ। ਫਿਰ ਤੀਜੀ ਵਾਰ ਫਿਰ ਪਟਵਾਰੀ ਭੇਜੇ ਇਹਨਾਂ ਨੇ, ਉਹ ਅਸੀਂ ਘੇਰ ਕੇ ਬਿਠਾ ਲਏ, ਉਹਨਾਂ ਨੂੰ ਆਪ ਤਹਿਸੀਲਦਾਰ ਸਾਹਿਬ ਆ ਕੇ ਖੁਦ ਛੁਡਾ ਕੇ ਲੈ ਗਏ ਸੀ। ਅੱਜ ਘੰਟਾ ਡੇਢ ਘੰਟਾ ਹੋ ਗਿਆ, ਦੋ ਬਿਜਲੀ ਮੁਲਾਜ਼ਮ ਭੇਜਤੇ ਆ, ਕਿੱਥੇ ਅੱਗ ਲੱਗਿਆ ਲੋਕੇਸ਼ਨਾਂ ਪਾਈਆਂ ਗਈਆਂ ਨੇ ਪਰਸੋਂ ਦੀਆਂ ਉਹਦੇ 'ਤੇ। ਉਹ ਅਸੀਂ ਦੋ ਘੰਟੇ ਤੋਂ ਲੈ ਕੇ ਪਿਛਲਿਆਂ ਤੋਂ ਸੀ I D ਨੂੰ ਵੀ ਨੋਟ ਕਰਾਇਆ, ਸਭ ਨੂੰ ਨੋਟ ਕਰਾਇਆ ਹੋਇਆ, ਉਹਨਾਂ ਨੂੰ ਹਜੇ ਤੱਕ ਛੁਡਵਾਉਣ ਕੋਈ ਨਹੀਂ ਆਇਆ। ਸੋ ਸਾਡੀ ਸਰਕਾਰ ਨੂੰ ਜ਼ੋਰਦਾਰ ਅਪੀਲ ਹੈ ਵੀ ਯਾਰ ਅਸੀਂ ਕੋਈ ਚਿੱਟਾ ਨਹੀਂ ਵੇਚਦੇ, ਕੋਈ ਸਮੈਕ ਨਹੀਂ ਵੇਚਦੇ, ਕੋਈ ਅਸੀਂ ਅੱਤਵਾਦੀ ਨਹੀਂ ਹੈਗੇ ਵੀ ਐਂ ਹੱਥ ਧੋ ਕੇ ਮਗਰ ਪੈ ਰਹੀ ਹੈ ਸਰਕਾਰ ਸਾਡੇ, ਬਾਣਾਂ 'ਚ ਤੁਰੇ ਫਿਰਦੇ ਜਿਵੇਂ ਸਾਡੇ ਖੇਤਾਂ 'ਚ ਹਲਕੇ ਕੁੱਤੇ ਵਾਂਗੂ ਤੁਰੇ ਫਿਰਦੇ ਨੇ, ਐਡੀ ਕੋਈ ਮੁਸੀਬਤ ਹੈ ਨਹੀਂ ਗੀ। ਜਿਹੜੀ ਸਰਕਾਰ ਨੂੰ ਲੋੜ ਹੈ ਨਸ਼ਾ ਤਸਕਰਾਂ ਨੂੰ ਫੜਨ ਦੀ, ਪੰਜਾਬ ਦੀ ਜਵਾਨੀ ਬਚਾਉਣ ਦੀ, ਉੱਧਰ ਇਹਨਾਂ ਦਾ ਕੋਈ ਧਿਆਨ ਨਹੀਂ। ਜਾਂ ਪੰਜਾਬ ਸਰਕਾਰ ਦਾ ਧਿਆਨ ਲੱਗਿਆ ਹੋਇਆ ਵੋਟਾਂ 'ਤੇ। ਪਿਛਲੇ ਦੋ ਢਾਈ ਸਾਲ ਦੀ ਸਰਕਾਰ ਬਣੀ ਹੈ, ਮਾਂ ਦੇ ਪੁੱਤ ਉਹਦੇ ਨੇ ਵੋਟਾਂ ਦੀ ਨੇ, ਕੋਈ ਐਮ ਪੀ ਬਣ ਕੇ ਅਸਤੀਫਾ ਦੇ ਦਿੰਦਾ, ਕੋਈ ਐਮ ਐਲ ਏ ਬਣ ਕੇ ਦੇ ਦਿੰਦਾ। ਹੁਣ ਇਹਨਾਂ ਦਾ ਸਾਰਾ ਜ਼ੋਰ ਐਮ ਐਲ ਏ ਵਾਲੀਆਂ ਵੋਟਾਂ 'ਤੇ ਲੱਗਾ ਹੋਇਆ ਬਰਨਾਲੇ ਤੇ ਗਿੱਦੜਬਾਹੇ। ਸੋ ਸਾਡੇ ਏਰੀਏ ਦੇ ਵਿੱਚ ਅੱਜ ਤੱਕ ਡੀ ਏ ਪੀ ਦਾ ਹੀ ਬੁਰਾ ਹਾਲ ਹੈਗਾ, ਕੋਈ ਡੀ ਏ ਪੀ ਦੀ ਸਹੂਲਤ ਨਹੀਂ ਕਰੀ ਇਹਨਾਂ ਨੇ, ਕੁਛ ਨਹੀਂ ਕਰਿਆ। ਬੁਢਲਾਡੇ ਦੇ ਵਿੱਚ ਐਮ ਐਲ ਏ ਬੁੱਧਰਾਮ ਆ ਸਾਡੇ, ਉਹਨੂੰ ਵਾਰ-ਵਾਰ ਨੋਟ ਕਰਾ ਚੁੱਕੇ ਹਾਂ ਅਸੀਂ। ਪਿਛਲੇ ਦਿਨੀ ਪਿਛਲੀ ਅੱਠ ਤਰੀਕ ਨੂੰ ਡੀ ਏ ਪੀ ਦੀ ਚੋਰੀ ਕਰੀ ਸੀ ਕਲਾਣੇ ਦੇ ਸੈਕਟਰੀ ਨੇ, ਪੱਚੀ ਗੱਟੇ ਟਰਾਲੀ ਦੇ ਵਿੱਚ, ਟਰਾਲੀ ਫੜੀ ਹੋਈ ਆ ਕਲਾਣੇ ਦੇ ਵਿੱਚ, ਅੱਜ ਵੀ ਖੜੀ ਹੈ।
ਸਿਟੀ ਥਾਣੇ ਦੇ ਵਿੱਚ ਉਹਦੀ ਦਰਖਾਸਤ ਨੋਟ ਹੈ, ਸਾਰਾ ਕੁਝ ਨੋਟ ਹੈ, ਅੱਜ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ। ਸੋਹਣਾ ਸਿੰਘ ਚੇਅਰਮੈਨ ਉਰੋਂ ਦਾ ਕੋਆਪਰੇਟਿਵ ਸਟੇਡੀ ਦਾ, ਬੁਢਲਾਡੇ ਬੈਂਕ ਦਾ, ਉਹਨੂੰ ਸਰੇਆਮ ਪਤਾ ਗਾ ਸਾਰੇ ਕਾਸੇ ਦਾ। ਉਸ ਪਾਸੇ ਸਰਕਾਰ ਦਾ ਕੋਈ ਧਿਆਨ ਨਹੀਂ, ਚੋਰਾਂ ਨੂੰ ਛੱਡਣ 'ਚ ਲੱਗੀ ਹੋਈ ਹੈ ਤੇ ਕਿਸਾਨਾਂ ਨੂੰ ਫਸਾਉਣ 'ਚ ਲੱਗੀ ਹੋਈ ਹੈ। ਸੋ ਇਹ ਸਰਕਾਰ ਨੂੰ ਜ਼ੋਰਦਾਰ ਅਪੀਲ ਕਰਦੇ ਹਾਂ ਸਾਡੇ ਪਿੰਡ ਵੱਲੋਂ ਵੀ ਅੱਜ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਜੇ ਕੋਈ ਮੁਲਾਜ਼ਮ ਆਊਗਾ ਤਾਂ ਪਤਾ ਨਹੀਂ ਇੱਥੇ ਕੀ ਹੋ ਜੇ। ਸੋ ਸਰਕਾਰ ਨੂੰ ਅਪੀਲ ਆ ਵੀ ਸਾਡਾ ਭਾਈ ਪਰਾਲੀ ਨੂੰ ਅੱਗ ਲਾਉਣ ਬਿਨਾਂ ਸਾਡਾ ਸਰਦਾ ਨਹੀਂਗਾ, ਅਸੀਂ ਲਾਵਾਂਗੇ ਜਾਂ ਇਹਦਾ ਕੋਈ ਪ੍ਰੋਪਰ ਹੱਲ ਕਰੇ। ਸੋ ਇਹ ਝੰਡੇ ਤੇ ਡੰਡੇ ਦੇ ਜ਼ੋਰ ਤੇ ਅਸੀਂ ਤਾਂ ਭਾਈ ਐਂ ਕਰਾਂਗੇ, ਜੇ ਸਰਕਾਰ ਤੋਂ ਕੋਈ ਹੱਲ ਹੁੰਦਾ ਤਾਂ ਕਰਦੇ, ਨਹੀਂ ਪਰਚੇ ਤੇ ਰੈੱਡ ਐਂਟਰੀ ਅਸੀਂ ਹਿੱਕ ਦੇ ਜ਼ੋਰ ਤੇ ਰੱਦ ਕਰਵਾਵਾਂਗੇ।
ਕਿਸਾਨ। ਅ, ਸਾਡੀ ਡਿਊਟੀ ਸਟਬਲ ਬਰਨਿੰਗ ਦੇ ਵਿੱਚ ਐਸਡੀਐਮ ਬੁਢਲਾਡਾ ਵੱਲੋਂ ਲੱਗੀ ਹੋਈ ਹੈ ਜੀ, ਤੇ ਸਾਨੂੰ ਉਰੇ ਸਾਡੇ ਕਲਸਟਰ ਅਫਸਰ ਜਸਵਿੰਦਰ ਸਿੰਘ ਨੇ ਭੇਜਿਆ ਸੀ ਲੋਕੇਸ਼ਨ ਤੇ ਜੀ, ਤੇ ਮੌਕੇ ਤੇ ਪਿੰਡ ਵਾਸੀਆਂ ਨੇ ਸਾਡਾ ਘਿਰਾਓ ਕੀਤਾ ਗਾ ਜੀ, ਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਉਰੋਂ ਅ, ਜਲਦੀ ਤੋਂ ਜਲਦੀ ਅ, ਛੁਡਾਇਆ ਜਾਵੇ, ਤੇ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਪਿੰਡ ਵਾਲਿਆਂ ਨਾਲ ਗੱਲਬਾਤ ਕਰਕੇ ਨਿਬੇੜਾ ਕੀਤਾ ਜਾਵੇ। ਧੰਨਵਾਦ ਜੀ।